ਮੋਹ ਬੋਲੀ ਨਾਲ, ਪਿਆਰ ਮਿੱਟੀ ਨਾਲ, ਆਪਣਾ ਨੀ ਭੁੱਲਦਾ ਦੇਸ, ਕੰਧ ਉਹਲੇ ਪਰਦੇਸ, ਕੰਧ ਉਹਲੇ ਪਰਦੇਸ।
ਮੋਹ ਵੀ ਖੁਰਿਆ, ਮਾਂ ਬਾਪੂ ਰੁਲਿਆ, ਵਿਸਰ ਜਾਂਦਾ ਹੈ ਦੇਸ, ਕੰਧ ਉਹਲੇ ਪਰਦੇਸ, ਕੰਧ ਉਹਲੇ ਪਰਦੇਸ, ਕੰਧ ਉਹਲੇ ਪਰਦੇਸ, ਕੰਧ ਉਹਲੇ ਪਰਦੇਸ।
ਮੈਂ ਅਮਰਦੀਪ ਬਾਜਵਾ, ਪ੍ਰੋਗਰਾਮ ਕੰਧ ਉਹਲੇ ਪਰਦੇਸ। ਪਰਦੇਸ ਕੰਧ ਉਹਲੇ ਨਹੀਂ, ਬਲਕਿ ਸੱਤ ਸਮੁੰਦਰ ਪਾਰ ਹੁੰਦਾ ਤੇ ਪਰਦੇਸ ਦਾ ਦੁੱਖ ਜਿਹੜਾ ਉਹ ਇੱਕ ਪਰਦੇਸੀ ਜਾਣ ਸਕਦਾ। ਕੋਈ ਸਮਾਂ ਸੀ ਜਦੋਂ ਸਾਡੇ ਲੋਕ ਥੋੜ੍ਹੇ ਦੇਰ ਦੇ ਲਈ ਆਪਣੇ ਪਰਿਵਾਰਾਂ ਨੂੰ ਛੱਡ ਕੇ ਉੱਥੇ ਚਲੇ ਜਾਂਦੇ ਸੀ ਬਾਹਰ ਤੇ ਪਿੱਛੇ, ਤਾਂ ਕਿ ਬਾਕੀ ਪਰਿਵਾਰ ਦੀ ਮਦਦ ਕੀਤੀ ਜਾ ਸਕੇ। ਪਰ ਹੁਣ ਸਾਰਾ ਪੰਜਾਬ ਹੀ ਮੁਹਾਰਾਂ ਉੱਧਰ ਨੂੰ ਕਰ ਬੈਠਾ ਔਰ ਸਾਡੇ ਜਿੰਨੇ ਵੀ ਪੰਜਾਬੀ ਆ, ਪੰਜਾਬ ਦਾ ਜਿਹੜਾ ਹੈਗਾ ਪਾਪੂਲੇਸ਼ਨ ਸਿਨੈਰੀਓ ਉਹ ਵੀ ਬਦਲ ਰਿਹਾ। ਤੇ ਇਹਦੇ ਵਿੱਚ ਜਿਹੜਾ ਪਰਦੇਸ ਦਾ ਦੁੱਖ ਆ, ਉਹ ਇੱਕ ਉਹੀ ਬੰਦਾ ਜਾਣ ਸਕਦਾ ਜਿਹੜਾ ਪਰਦੇਸ ਦੇ ਵਿੱਚ ਬੈਠਾ ਆ। ਲਗਾਤਾਰ ਉੱਥੇ ਕੰਮ ਕਰਨਾ, ਸਾਰਾ ਕੁਛ, ਪਿੱਛੇ ਪਰਿਵਾਰ ਦਾ ਦੁੱਖ ਦਰਦ ਜਾਣਨਾ, ਇਹ ਇੱਕ ਪਰਦੇਸੀ ਹੀ ਦੱਸ ਸਕਦਾ। ਤੇ ਪਰਦੇਸ ਦੇ ਵਿੱਚ ਕੋਈ ਵੀ ਜਦੋਂ ਪਰਿਵਾਰ ਵਿੱਚ ਖੁਸ਼ੀ ਗਮੀ ਕੁਛ ਵੀ ਹੁੰਦਾ, ਉਹ ਜਿਹੜੇ ਜਜ਼ਬਾਤ ਆ, ਉਹ ਇੱਕ ਪਰਦੇਸੀ ਹੀ ਜਾਣ ਸਕਦਾ ਤੇ ਉਹ ਹੋਰ ਕੋਈ ਨਹੀਂ ਦੱਸ ਸਕਦਾ। ਲਗਾਤਾਰ ਉੱਥੇ ਕੰਮ ਕਰਨਾ, ਸਾਰਾ ਕੁਛ, ਪਿੱਛੇ ਪਰਿਵਾਰ ਦਾ ਦੁੱਖ ਦਰਦ ਜਾਣਨਾ, ਇਹ ਇੱਕ ਪਰਦੇਸੀ ਹੀ ਦੱਸ ਸਕਦਾ। ਤੇ ਪਰਦੇਸ ਦੇ ਵਿੱਚ ਕੋਈ ਵੀ ਜਦੋਂ ਪਰਿਵਾਰ ਵਿੱਚ ਖੁਸ਼ੀ ਗਮੀ ਕੁਛ ਵੀ ਹੁੰਦਾ, ਉਹ ਜਿਹੜੇ ਜਜ਼ਬਾਤ ਆ, ਉਹ ਇੱਕ ਪਰਦੇਸੀ ਹੀ ਜਾਣ ਸਕਦਾ ਤੇ ਉਹ ਹੋਰ ਕੋਈ ਨਹੀਂ ਦੱਸ ਸਕਦਾ। ਮੈਨੂੰ ਲੱਗਦਾ ਕਿ ਉੱਥੇ ਜ਼ਿੰਦਗੀ ਜਿਹੜੀ ਆ ਬਹੁਤ ਹੀ ਤੇਜ਼ ਰਫ਼ਤਾਰ ਵਾਲੀ ਆ ਔਰ ਇੱਥੇ ਬਹੁਤ ਜਿਹੜੀ ਜ਼ਿੰਦਗੀ ਆ ਉਹ ਤੁਹਾਨੂੰ ਬਹੁਤ ਸਲੋ ਆ ਇੱਥੇ, ਤੇ ਲੋਕ ਆਪਣੀ ਲਾਈਫ ਜੀ ਰਹੇ ਆ, ਏਦਾਂ ਦੀ ਗੱਲ ਨਹੀਂ। ਕੋਈ ਸਮਾਂ ਸੀ ਜਦੋਂ ਬਹੁਤ ਜ਼ਿਆਦਾ ਫਰਕ ਸੀ ਪਰਦੇਸ ਦਾ ਤੇ ਇੱਥੋਂ ਦਾ, ਤੇ ਹੁਣ ਇੱਥੇ ਲਾਈਫ ਸਟਾਈਲ ਦੇ ਵਿੱਚ ਕਾਫੀ ਚੇਂਜ ਆਈ ਆ। ਇੱਥੇ ਕਾਫੀ ਲੋਕ ਜਿਹੜੇ ਆ, ਤੁਹਾਡੇ ਕੋਲ ਸਬਸਟੀਟਿਊਟਸ ਹੈਗੇ ਲਾਈਫ ਦੇ ਵਿੱਚ, ਤੇ ਤੁਸੀਂ ਇੱਥੇ ਮਿਹਨਤ ਕਰਕੇ ਚੰਗਾ ਪੈਸਾ ਬਣਾ ਸਕਦੇ ਆ। ਬਸ਼ਰਤੇ ਹੁਣ ਜਿਹੜੇ ਲੋਕ ਬਾਹਰ ਸੈਟਲ ਹੋ ਗਏ ਜਿਵੇਂ ਅਸੀਂ, ਉਹ ਬੱਚਿਆਂ ਦੇ ਕਰਕੇ ਇੱਧਰ ਨਹੀਂ ਆ ਸਕਦੇ, because ਉਹਨਾਂ ਦੀਆਂ ਉੱਧਰ ਕੰਮਕਾਰ, ਉੱਧਰ ਸਾਰੇ ਬਿਜ਼ਨਸ ਤੇ ਹੋਰ ਚੀਜ਼ਾਂ ਜਿਹੜੀਆਂ ਹੈਗੀਆਂ ਉੱਧਰ ਹੋ ਗਈਆਂ, ਤੇ ਉਮਰ ਦੇ ਇਸ ਪੜਾਅ ਵਿੱਚ ਕਈ ਵਾਰੀ ਵਾਪਸ ਮੁੜਨਾ ਜਿਹੜਾ ਉਹ ਮੁਸ਼ਕਲ ਵੀ ਹੁੰਦਾ ਏ।
ਜਾਵੇ। ਜ਼ਰੂਰ ਹੈ, ਪਰ ਓਨੀ ਉਹ ਜਿਹੜਾ ਮਾਹੌਲ ਆ ਪੰਜਾਬ ਵਾਲਾ, ਉਹ ਤਾਂ ਨਹੀਂ اوتھے ਬਣਾਇਆ ਜਾ ਸਕਦਾ। ਬੇਸ਼ੱਕ ਇੱਥੋਂ ਲੋਕ ਆਟੋਜ਼, ਟਰੈਕਟਰ, ਟਰਾਲੀਆਂ ਸਾਰਾ ਕੁਝ ਲਿਜਾ ਰਹੇ, ਪਰ ਉੱਥੇ ਦੇ ਜਿਹੜੇ ਕਾਇਦੇ ਕਾਨੂੰਨ ਆ, ਸੇਫਟੀ ਰੂਲਸ ਆ, ਉਹ ਕਾਫੀ ਏਦਾਂ ਦੇ ਹੈਗੇ ਆ ਤੇ ਜਿਹੜੇ اوتھے ਦਾ جیہڑا ਐਕਸਪੈਂਸ ਵੀ ਬਹੁਤ ਆ। ਸੋ ਇਸ ਕਰਕੇ ਉਹ ਗਲ ਤਾਂ ਨਹੀਂ ਬਣਦੀ ਜੀ جیہڑی ਇੱਥੇ ਬਣਦੀ ਹੈਗੀ ਪੰਜਾਬ ਦੇ ਵਿੱਚ। ਜੀ, ਸਾਰਾ ਦਿਨ ਅਸੀਂ, ਪੇਸ਼ੇ ਵਜੋਂ ਮੈਂ ਟਰੱਕ ਡਰਾਈਵਰ ਹਾਂ, ਤਾਂ ਸਾਰਾ ਦਿਨ ਅਸੀਂ ਕਾਫੀ ਫੋਨ ਦੇ ਉੱਤੇ ਗੁਜ਼ਾਰੀਦਾ ਹੈ ਆਪਸ ਵਿੱਚ ਕਾਨਫਰੰਸ ਕਾਲਜ਼ ਦੇ ਉੱਤੇ। ਤੇ ਸਾਡੀਆਂ ਗੱਲਾਂ ਇਹ ਹੁੰਦੀਆਂ, ਜਿਹੜੇ ਸਾਡੇ ਇੱਥੇ 26 ਸਾਲ ਮੈਂ ਗੁਜ਼ਾਰੇ ਪੰਜਾਬ ਵਿੱਚ, ਸਾਡੀਆਂ ਗੱਲਾਂ ਇਹ ਹੁੰਦੀਆਂ, ਜਿਹੜਾ ਵੇਲ ਇੱਥੇ ਆ, ਉਹ ਵੇਲ ਉੱਥੇ ਨਹੀਂ ਹੈਗਾ। ਤੇ ਕਿਸੇ ਬੰਦੇ ਕੋਲ ਸਮਾਂ ਨਹੀਂ, ਕਿਸੇ ਬੰਦੇ ਕੋਲ ਫਲੈਕਸੀਬਿਲਟੀ ਨਹੀਂ, ਬਸ ਵੀਕਐਂਡ ਤੇ ਉਹੀ ਹਰ ਵਾਰੀ ਕੰਮ ਕਾਰ ਕਰਨੇ ਤੇ ਫਿਰ ਸੋਮਵਾਰ ਤੋਂ ਫਿਰ ਕੰਮ ਤੇ। ਜੀ, ਮੈਂ ਇੱਥੇ 90s ਦੇ ਵਿੱਚ ਮੈਂ ਪਿੰਡਾਂ ਦੇ ਵਿੱਚ ਯੂਥ ਕਲੱਬਾਂ ਬਣਾਈਆਂ ਸੀ, ਇੱਥੇ ਨਹਿਰੂ ਯੁਵਾ ਕੇਂਦਰ 'ਚ ਕੰਮ ਕੀਤਾ ਸੀ। ਫਿਰ ਵਿੱਕੀ ਭਾਜੀ, ਮੈਂ ਤੁਹਾਡੇ ਨਾਲ ਜਦੋਂ ਜੁੜਿਆ, ਫਿਰ ਉਸ ਤੋਂ ਬਾਅਦ ਫਿਰ ਪੰਜਾਬੀ ਸੱਭਿਆਚਾਰ ਦੀ ਸੇਵਾ ਕਰਨ ਦਾ ਮੌਕਾ ਮਿਲਿਆ, ਜਿਹੜਾ ਸਾਧੂ ਸਿੰਘ ਹਮਦਰਦ ਯਾਦਗਾਰੀ ਮੇਲਾ ਆਪਾਂ ਕਰਾਉਂਦੇ ਹਾਂ, ਜਿਹਦੇ ਵਿੱਚ ਪੰਜਾਬਣ ਮੁਟਿਆਰ ਮੁਕਾਬਲਾ ਕਰਾਉਂਦੇ ਸੀ। ਉਹ ਜਿਹੜਾ ਮੇਲਾ ਸੀਗਾ, ਉਹ ਅੱਜ ਤੱਕ ਹੁਣ ਪੂਰੀ ਦੁਨੀਆ ਦੇ ਵਿੱਚ ਬਹੁਤ ਸਾਰੇ ਮੇਲੇ ਹੋ ਰਹੇ, ਪਰ ਸ਼ੁਰੂਆਤ ਤੁਸੀਂ ਕੀਤੀ ਸੀ। ਤੇ ਭਾਜੀ ਨੂੰ ਮੈਂ ਉਦੋਂ ਮਿਲਿਆ ਸੀ, ਭਾਜੀ ਡਾਕਟਰ ਬਲਜਿੰਦਰ ਸਿੰਘ ਹਮਦਰਦ ਜੀ ਹੁਣਾਂ ਨੂੰ, ਤੇ ਉਹਨਾਂ ਦੇ ਨਾਲ ਵੀ ਕੰਮ ਕਰਨ ਦਾ ਮੌਕਾ ਮਿਲਿਆ ਮੈਨੂੰ ਅਜੀਤ ਦੇ ਵਿੱਚ ਵੀ। ਫਿਰ ਮੈਂ ਬਾਹਰ ਕੈਨੇਡਾ ਜਾ ਕੇ ਵੀ ਮੈਂ ਹਮਦਰਦ ਅਖਬਾਰ ਵਿੱਚ ਕੰਮ ਕੀਤਾ, ਪੰਜਾਬੀ ਪੋਸਟ ਵਿੱਚ ਕੀਤਾ, ਤੇ ਫਿਰ ਮਹਿਫਲ ਮੀਡੀਆ ਦੇ ਨਾਲ ਵੀ ਮੈਂ ਥੋੜ੍ਹੇ ਚਿਰ ਜੁੜਿਆ ਰਿਹਾ। ਪਰ ਉੱਥੇ ਦੀਆਂ ਮਜਬੂਰੀਆਂ, ਉੱਥੇ ਦੇ ਪੇਸ਼ਾ ਔਰ ਕੰਮਕਾਰ ਦੇ ਕਰਕੇ ਫਿਰ ਪੇਸ਼ੇ ਵਜੋਂ ਮੈਂ ਟਰੱਕ ਚਲਾਉਣਾ ਜਿਹੜਾ ਉਹ ਜਾਰੀ ਰੱਖਿਆ ਤੇ ਮੈਨੂੰ ਹੁਣ ਫਿਰ ਦੁਬਾਰਾ ਤੋਂ ਥੋੜ੍ਹਾ ਜਿਹਾ ਜ਼ਿੰਦਗੀ ਦੇ ਵਿੱਚ ਵੇਹਲ ਮਿਲਿਆ ਤੇ ਕੋਸ਼ਿਸ਼ ਇਹੀ ਹੈ ਕਿ ਆਪਣੇ ਪੁਰਾਣੇ ਉਸਤਾਦਾਂ ਨੂੰ ਮਿਲਿਆ ਜਾਵੇ, ਪੁਰਾਣੇ ਜਿਹੜੇ ਜਿੱਥੇ ਜਿਹੜਾ ਉਹ ਮਜ਼ਾ ਸੀਗਾ ਜਿਹੜਾ ਤੁਹਾਡੇ ਨਾਲ ਕੰਮ ਕਰਨ ਦਾ ਤੇ ਨਾਲ ਪੰਜਾਬੀ ਸੱਭਿਆਚਾਰ ਦੀ ਸੇਵਾ ਕਰਨ ਦਾ, ਉਹਦਾ ਕੋਈ ਬਦਲ ਨਹੀਂ ਹੈਗਾ ਜੀ। ਜੀ, ਹਮਦਰਦ ਮੇਲਾ ਜਿਹੜਾ ਹੈਗਾ, ਇਹ ਸਾਡਾ ਆਈਕਨ ਹੈਗਾ। ਜਿਹੜੇ ਸਾਡੇ ਅੱਜ ਦੇ ਮੇਲੇ ਆ, ਜਿੰਨੇ ਵੀ ਮੇਲੇ ਹੋ ਰਹੇ, ਉਹਨਾਂ ਦਾ ਇੱਕ ਆਈਕਨ ਆ। ਤੇ ਜਿੰਨੇ ਵੀ ਭਾਜੀ ਸਾਡੇ ਸੀਗੇ, ਅਸੀਂ ਸਾਰੇ ਸਹਿਯੋਗੀ ਸੀਗੇ ਤੁਹਾਡੇ, ਜਾਂ ਜਿੰਨੇ ਵੀ ਪੰਜਾਬਣ ਮੁਟਿਆਰਾਂ ਜਾਂ ਜਿਨ੍ਹਾਂ ਨੇ ਵੀ ਪਾਰਟੀਸਪੇਟ ਕੀਤਾ ਜਾਂ ਜਿਹੜੇ ਜੁੜੇ ਸੀਗੇ, ਉਹ ਸਾਰੇ ਚਾਹੁੰਦੇ ਆ ਕਿ ਇਹ ਮੇਲਾ ਜਿਹੜਾ ਜਾਰੀ ਰੱਖਿਆ ਜਾਵੇ। ਤੇ ਹਮੇਸ਼ਾ ਦੀ ਤਰ੍ਹਾਂ ਮੈਂ ਵੀ ਔਰ ਬਾਕੀ ਸਾਰੇ ਵੀ ਅਸੀਂ ਤਿਆਰ ਰਹਿੰਦੇ ਹਾਂ ਕਿ ਇਹ ਮੇਲਾ ਜਿਹੜਾ ਵਾ ਸਦਾ ਏਦਾਂ ਚੱਲਦਾ ਰਵੇ। ਔਰ ਇਹਦੇ ਵੱਲ ਦੇਖ ਦੇਖ ਕੇ ਹੁਣ ਪੂਰੀ ਦੁਨੀਆ ਦੇ ਵਿੱਚ ਮੇਲੇ ਹੋ ਰਹੇ ਆ, ਪਰ ਇਹ ਮੇਲਾ ਜਿਹੜਾ ਇਹ ਜ਼ਰੂਰ ਜਾਰੀ ਰਹਿਣਾ ਚਾਹੀਦਾ ਤੇ ਅਸੀਂ ਸਾਰੇ ਤੁਹਾਡੇ ਨਾਲ ਖੜ੍ਹੇ ਹਾਂ।
ਹਮਦਰਦ ਮੇਲਾ, ਜਿਹੜੀਆਂ ਪੰਜਾਬਣ ਮੁਟਿਆਰਾਂ ਜਿਨ੍ਹਾਂ ਨੇ ਇੱਥੇ ਪੰਜਾਬੀ ਸੱਭਿਆਚਾਰ ਦੇ ਬਾਰੇ ਵਿੱਚ ਸਾਰਾ ਮੇਲਿਆਂ ਦੇ ਵਿੱਚ ਭਾਗ ਲਿਆ ਸੀਗਾ, ਜਾਣਕਾਰੀ ਸਿੱਖਿਆ ਤੁਹਾਡੇ ਕੋਲੋਂ, ਉਹ ਬਾਹਰ ਪਰਦੇਸਾਂ ਵਿੱਚ ਵਿਆਹੀਆਂ ਵੀ ਗਈਆਂ। ਮੈਂ ਤੁਹਾਡੀਆਂ ਪੋਸਟਾਂ ਵਿੱਚ ਵੀ ਦੇਖਦਾ ਰਹਿੰਦਾ ਕਿ ਉਹ ਹਾਲੇ ਤੱਕ ਤੁਹਾਨੂੰ ਯਾਦ ਕਰਦੀਆਂ ਔਰ ਆਪਣੀਆਂ ਬੱਚੀਆਂ ਨੂੰ ਵੀ ਅਗਾਂਹ ਅੱਗੇ ਤੋਂ ਪੰਜਾਬੀ ਸੱਭਿਆਚਾਰ ਨਾਲ ਜੋੜ ਰਹੀਆਂ। ਔਰ ਉਹਨਾਂ ਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਉਹਨਾਂ ਨੂੰ ਜਦੋਂ ਵੀ ਉਹ ਇੱਧਰ ਆਉਣ ਹਮਦਰਦ ਮੇਲੇ ਦੇ ਵਿੱਚ ਉਹ ਭਾਗ ਲੈਣ ਉਹਨਾਂ ਦੇ ਬੱਚੇ, ਤਾਂ ਕਿ ਉਹਨਾਂ ਨੂੰ ਵੀ ਪੰਜਾਬੀ ਸੱਭਿਆਚਾਰ ਦੇ ਨਾਲ ਜੋੜਿਆ ਜਾ ਸਕੇ, ਜਿਹੜੇ ਸਾਡੇ ਬੇਸਿਕਸ ਹੈਗੇ ਸੱਭਿਆਚਾਰ ਦੇ, ਉਹਨਾਂ ਦੇ ਨਾਲ ਜੋੜਿਆ ਜਾ ਸਕੇ। ਫਰਕ ਤਾਂ ਰਾਜਨੀਤੀ ਦਾ ਹੈਗਾ ਜੀ। ਰਾਜਨੀਤੀ ਤਾਂ ਵੈਸੇ ਰਾਜਨੀਤੀ ਹੀ ਹੁੰਦੀ ਹੈ, ਚਾਹੇ ਉਹ ਇੱਧਰ ਹੋਵੇ ਚਾਹੇ ਉੱਧਰ ਹੋਵੇ। ਕਾਫੀ ਹੱਦ ਤੱਕ ਇੱਧਰਲੀ ਰਾਜਨੀਤੀ ਤਾਂ ਖੈਰ ਜਿੱਦਾਂ ਪਹਿਲਾਂ ਸੀ, ਮੈਨੂੰ ਉਵੇਂ ਹੀ ਲੱਗ ਰਹੀ ਆ। ਉੱਧਰ ਜੋ ਮੈਂ ਮਹਿਸੂਸ ਕੀਤਾ ਕਿ ਉੱਧਰ ਥੋੜ੍ਹਾ ਇੱਧਰ ਵਾਲੀ ਰਾਜਨੀਤੀ ਜਿਹੜੀ ਆ, ਉੱਧਰ ਥੋੜ੍ਹੀ ਥੋੜ੍ਹੀ ਹੋ ਰਹੀ ਆ, ਪਰ ਲੋਕ ਚਾਹੁੰਦੇ ਕਿ ਉੱਧਰ ਵੀ ਇਸੇ ਤਰ੍ਹਾਂ ਹੀ ਜਿੱਦਾਂ ਪਹਿਲਾਂ ਚੁੱਪਚਾਪ ਵੋਟਾਂ ਪੈ ਜਾਂਦੀਆਂ ਸੀ, ਲੋਕ ਆਪਣੀ ਵੋਟਿੰਗ ਜਿਹੜੀ ਸੀਗੀ, ਰੈਲੀਜ਼ ਨਹੀਂ ਹੁੰਦੀਆਂ ਸੀ, ਲੋਕ ਚਾਹੁੰਦੇ ਵੀ ਇਹੋ ਜਿਹਾ ਹੀ ਉੱਥੇ ਜਾਰੀ ਰਵੇ ਤੇ ਕਾਫੀ ਹੱਦ ਤੱਕ ਹਾਲੇ ਤੱਕ ਇਹ ਚੱਲ ਰਿਹਾ ਹੈਗਾ ਜੀ। ਸਾਡੇ ਉੱਥੇ ਵੋਟਾਂ ਦਾ ਮੈਜੋਰਟੀ ਤੌਰ ਤੇ ਵੱਧ ਤੋਂ ਵੱਧ ਪੋਸਟਰ ਲਗਾ ਦਿੱਤੇ ਜਾਂਦੇ ਆ, ਔਰ ਲੋਕ ਆਨਲਾਈਨ ਵੋਟਿੰਗ ਵੀ ਕਰਦੇ ਆ, ਜਾ ਕੇ ਵੀ ਵੋਟਿੰਗ ਕਰਦੇ ਆ ਤੇ ਕਿਸੇ ਕਿਸਮ ਦੀਆਂ ਰੈਲੀਆਂ, ਸ਼ੋਰ ਸ਼ਰਾਬਾ ਜਿਹੜਾ ਆਮ ਪਬਲਿਕ ਨੂੰ ਡਿਸਟਰਬ ਕਰਨ ਦਾ, ਉਹੋ ਜਿਹਾ ਕੁਛ ਅਜਿਹਾ ਨਹੀਂ ਹੁੰਦਾ। ਤੇ ਸਾਡੀ ਕੋਸ਼ਿਸ਼ ਇੱਥੇ ਵੀ ਹੋਣੀ ਚਾਹੀਦੀ ਹੈ ਕਿ ਸਾਡੀ ਜਿਹੜੀ ਪਬਲਿਕ ਆ, ਜਿਹੜੀ ਸਾਡੀ ਆਵਾਜਾਈ ਆ, ਉਹਨੂੰ ਕਿਸੇ ਤਰੀਕੇ ਦੇ ਨਾਲ ਡਿਸਟਰਬ ਨਾ ਕੀਤਾ ਜਾਵੇ। ਆਲਰੇਡੀ ਪੰਜਾਬ ਵਿੱਚ ਬਹੁਤ ਜ਼ਿਆਦਾ ਆਵਾਜਾਈ ਵੱਧ ਚੁੱਕੀ ਹੈ, ਇੰਡੀਆ ਦੇ ਵਿੱਚ ਵੀ, ਤੇ ਇੱਥੇ ਸਾਫ਼ ਸੁਥਰੀ ਰਾਜਨੀਤੀ ਦੇ ਲਈ ਅਸੀਂ ਆਰਾਮ ਦੇ ਨਾਲ ਵੋਟ ਪਾ ਸਕਦੇ ਹਾਂ, ਸਾਡੇ ਕੋਲ ਅਧਿਕਾਰ ਜਿਹੜੇ ਆਪਣੇ, ਉਹਨਾਂ ਦੀ ਵਰਤੋਂ ਕਰ ਸਕਦੇ ਹਾਂ ਤੇ ਕਿਸੇ ਨੂੰ ਵੀ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਜਿਹੜੀ ਆ ਉੱਥੇ ਨਹੀਂ ਹੁੰਦੀ ਸਾਡੇ ਬਾਹਰ। ਇੱਥੇ ਅਸਲ ਦੇ ਵਿੱਚ ਰਾਜਨੀਤੀ ਵੋਟਾਂ ਦੇ ਦੌਰਾਨ ਜਿਹੜਾ ਹੈਗਾ ਬਹੁਤ ਜ਼ਿਆਦਾ ਰੈਲੀਆਂ, ਬਹੁਤ ਜ਼ਿਆਦਾ ਜਿਹੜਾ ਹੈਗਾ ਲੋਕਾਂ ਦੀ ਜਿਹੜੀ ਸ਼ਮੂਲੀਅਤ ਆ ਉਹ ਬਹੁਤ ਜ਼ਿਆਦਾ ਹੈਗੀ, ਉਹਦੇ ਨਾਲ ਜਿਹੜੀ ਪਬਲਿਕ ਆ ਬਹੁਤ ਜ਼ਿਆਦਾ ਡਿਸਟਰਬ ਹੁੰਦੀ ਹੈ। ਸਾਡੇ ਉੱਥੇ ਚੁੱਪਚਾਪ ਜਿਹੜੀਆਂ ਵੋਟਾਂ ਹੈਗੀਆਂ ਉਹ ਪੈ ਜਾਂਦੀਆਂ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਕਿ ਕੀ ਹੋਇਆ। ਇਸ ਕਰਕੇ ਮੈਂ ਚਾਹੁੰਦਾ ਵੀ ਇੱਥੇ ਵੀ ਉੱਦਾਂ ਦਾ ਸਿਸਟਮ ਜਿਹੜਾ ਹੌਲੀ ਹੌਲੀ ਲੋਕ ਸਮਝਣ। ਹੁਣ ਕਾਫੀ ਲੋਕ ਪੜ੍ਹ ਲਿਖ ਗਏ ਆ, ਸਾਡੇ ਰਾਜਨੀਤਿਕ ਲੋਕ ਵੀ, ਸਾਡੇ ਲੀਡਰ ਸਾਹਿਬਾਨ, ਉਹ ਵੀ ਜ਼ਰੂਰ ਇਸ ਚੀਜ਼ ਤੋਂ ਸਿੱਖਣ ਕਿ ਅਸੀਂ ਇੱਦਾਂ ਦਾ ਜਿਹੜਾ ਸਿਸਟਮ ਹੈ ਇੱਥੇ ਵੀ ਲਿਆਈਏ। ਇਹ ਹਿੰਦੁਸਤਾਨ ਦਾ ਜਿਹੜਾ ਮੈਡੀਕਲ ਸਿਸਟਮ ਹੈ ਸਾਡੇ ਪ੍ਰਦੇਸ਼ਾਂ ਨਾਲੋਂ ਵਧੀਆ ਹੈ, ਕਿਉਂਕਿ ਇੱਥੇ ਬਹੁਤ ਜ਼ਿਆਦਾ ਐਕਸੈਸੀਬਿਲਿਟੀ ਆ। ਤੁਸੀਂ ਇੱਕ ਮੈਡੀਕਲ ਸਟੋਰ ਤੋਂ, ਇੱਕ ਛੋਟੇ ਡਾਕਟਰ ਤੋਂ ਲੈ ਕੇ ਵੱਡੇ ਤੋਂ ਵੱਡੇ ਹਸਪਤਾਲ ਤੱਕ ਤੁਸੀਂ ਜਾ ਸਕਦੇ ਆ, ਤੁਹਾਡੇ ਕੋਲ ਪੈਸਾ ਹੈ ਤਾਂ ਤੁਸੀਂ ਵਧੀਆ ਤੋਂ ਵਧੀਆ ਹਸਪਤਾਲ ਜਾ ਸਕਦੇ ਹੋ, ਨਹੀਂ ਤਾਂ ਸਰਕਾਰੀ ਹਸਪਤਾਲਾਂ ਦੇ ਵਿੱਚ ਵੀ ਇਲਾਜ ਵਧੀਆ ਹੋ ਰਿਹਾ। ਉਹਨਾਂ ਨੇ ਵੀ ਕਾਫੀ ਜਿਹੜੀਆਂ ਫੈਸਿਲਿਟੀਜ਼ ਦਿੱਤੀਆਂ, ਪਰ ਸਾਡੇ ਉੱਥੇ ਹਜੇ ਹਸਪਤਾਲਾਂ ਦੀ ਇੰਨੀ ਜ਼ਿਆਦਾ ਬਹੁਤਾਤ ਨਹੀਂ ਹੋਈ ਔਰ ਪਿਛਲੇ ਟਾਈਮ ਦੇ ਵਿੱਚ ਕਾਫੀ ਇਮੀਗ੍ਰੇਸ਼ਨ ਹੋਈ ਆ, ਉਹਦੇ ਕਰਕੇ ਹਸਪਤਾਲਾਂ ਦੇ ਵਿੱਚ 8-10 ਘੰਟੇ ਤੁਹਾਨੂੰ ਐਮਰਜੈਂਸੀ ਰੂਮ ਦੇ ਵਿੱਚ ਜਿਹੜਾ ਉਹ ਬੈਠਣਾ ਪੈ ਸਕਦਾ, ਜ਼ਿਆਦਾ ਵੀ ਹੋ ਜਾਂਦਾ ਕਈ ਵਾਰੀ। ਪਰ ਜਿਹੜੇ ਕੇਸ ਐਮਰਜੈਂਸੀ ਹੁੰਦੇ, ਉਹਨਾਂ ਨੂੰ ਜਲਦੀ ਲੈ ਲਿਆ ਜਾਂਦਾ ਤੇ ਕਾਫੀ ਤੁਹਾਨੂੰ ਅਪਾਇੰਟਮੈਂਟਸ ਜਿਹੜੀਆਂ ਉਹ ਲੈਣੀਆਂ ਪੈਂਦੀਆਂ ਮੈਡੀਕਲ ਦੀਆਂ। ਮੈਂ ਖੁਦ ਇੱਧਰ ਆਇਆ ਸੀਗਾ ਤਾਂ ਇੱਥੇ ਮੈਂ ਦੇਖਿਆ ਕਿ ਬਹੁਤ ਜਲਦੀ ਤੁਹਾਨੂੰ ਅਸੈਸੀਬਿਲਿਟੀ ਜਿਹੜੀ ਆ ਹਸਪੀਟਲਸ ਦੀ, ਮੈਡੀਕਲ ਦੀ ਹੈਗੀ ਆ। ਜੀ, ਇਹਦੇ ਵਿੱਚ ਕਾਫੀ ਹੱਦ ਤੱਕ ਸੱਚਾਈ ਹੈ। ਜਿਹੜੇ ਬੱਚੇ ਜ਼ਿਆਦਾ ਕੁਆਲੀਫਾਈ ਨਹੀਂ ਕਰਦੇ, ਕਿਉਂਕਿ ਸਮੇਂ-ਸਮੇਂ ਤੇ ਇਮੀਗ੍ਰੇਸ਼ਨ ਰੂਲ ਜਿਹੜੇ ਆ ਉਹ ਵੱਖਰੇ ਵੱਖਰੇ ਕੰਟਰੀ ਜਿਹੜੇ ਆ ਉਹ ਚੇਂਜ ਕਰਦੇ ਰਹਿੰਦੇ ਆ। ਜਦੋਂ ਇੱਕ ਸਟਰੀਮ ਦੇ ਵਿੱਚ ਬੱਚੇ ਕੁਆਲੀਫਾਈਡ ਹੁੰਦੇ ਆ ਤਾਂ ਉਹ ਰੂਲ ਜਿਹੜਾ ਚੇਂਜ ਹੋ ਜਾਂਦਾ ਓਨੇ ਟਾਈਮ ਦੇ ਵਿੱਚ। ਤੇ ਉਹ ਇਸ ਕਰਕੇ ਬੱਚੇ ਵੀ ਕਾਫੀ ਚਿੰਤਤ ਆ ਤੇ ਮਾਂ-ਬਾਪ ਵੀ ਕਾਫੀ ਚਿੰਤਤ ਆ। ਤੇ ਹੋ ਸਕਦਾ ਕਿ ਕਾਫੀ ਬੱਚੇ ਵਾਪਸ ਵੀ ਆਏ ਆ, ਮੇਰੀ ਜਾਣਕਾਰੀ ਦੇ ਵਿੱਚ ਵੀ ਵਾਪਸ ਆਏ ਬੱਚੇ ਕਾਫੀ। ਮੈਨੂੰ ਲੱਗਦਾ ਕਿ ਜਿਹੜਾ ਇੱਥੇ ਆਰਥਿਕ ਤੌਰ ਦੇ ਉੱਤੇ ਖੁਸ਼ਹਾਲ ਆ ਤਾਂ ਇੱਥੇ ਆ ਸਕਦਾ ਹੈ, ਉਹਨੂੰ ਆ ਕੇ ਇੱਥੇ ਆਪਣੀ ਕੁਆਲੀਫਿਕੇਸ਼ਨ ਹਾਇਰ ਕਰਕੇ ਫਿਰ ਉਹ ਵਾਪਸ ਜਾ ਸਕਦਾ ਹੈ ਠੀਕ ਤਰੀਕੇ ਨਾਲ, ਬਜਾਏ ਕਿ ਉੱਥੋਂ ਡਿਪੋਰਟ ਹੋਣ ਦੇ। ਹਾਂਜੀ, ਬੱਚੇ ਸਾਡੇ ਨਾਲ ਤਾਂ ਪੰਜਾਬੀ ਬੋਲਦੇ ਆ, ਆਪਸ ਵਿੱਚ ਵੀ ਪੰਜਾਬੀ ਕਾਫੀ ਬੋਲਦੇ। ਜਿਹੜੇ ਬੱਚੇ ਤਾਂ ਇੱਧਰ ਆਉਂਦੇ ਰਹਿੰਦੇ, 2 ਕੁ ਸਾਲ ਬਾਅਦ ਤੁਸੀਂ ਬੱਚੇ ਨੂੰ ਲੈ ਕੇ ਆਓ ਤਾਂ ਉਹਨਾਂ ਨੂੰ ਵਾਕਫੀ ਰਹਿੰਦੀ ਇੱਧਰਲੇ ਕਲਚਰ ਦੇ ਨਾਲ, ਉੱਧਰਲੇ ਕਲਚਰ ਦੇ ਨਾਲ ਵੀ। ਤੇ ਜਿਹੜੇ ਬੱਚੇ ਤਾਂ ਆਉਂਦੇ ਰਹਿੰਦੇ ਆ, ਉਹ ਤਾਂ ਠੀਕ ਰਹਿੰਦੇ ਆ। ਜਿਹੜੇ ਬੱਚੇ ਨਹੀਂ ਇੱਧਰ ਬਿਲਕੁਲ ਆਉਂਦੇ ਕਾਫੀ ਲੰਬਾ ਸਮਾਂ, ਉਹਨਾਂ ਦਾ ਫਿਰ ਇੱਧਰ ਇੰਟਰਸਟ ਜਿਹੜਾ ਉਹ ਨਹੀਂ ਰਹਿ ਜਾਂਦਾ। ਸੋ ਚੰਗੀ ਗੱਲ ਇਹ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਇੱਧਰ ਲਿਆਓ, 2 ਸਾਲ ਬਾਅਦ, 3 ਸਾਲ ਬਾਅਦ ਜਦੋਂ ਵੀ ਆਓ, ਔਰ ਇੱਧਰਲੇ ਜਿਹੜਾ ਸੱਭਿਆਚਾਰ ਹੈ ਉਹਦੇ ਬਾਰੇ ਦੱਸਦੇ ਰਹੋ, ਪੰਜਾਬੀ ਬਾਰੇ, ਪੰਜਾਬੀ ਕਲਾਕਾਰਾਂ ਬਾਰੇ, ਕਵੀਆਂ ਬਾਰੇ, ਕਿਉਂਕਿ ਸਾਡੇ ਬੱਚੇ ਜਿਹੜੇ ਆ ਇਸ ਵੇਲੇ ਉਹ ਮਿਊਜ਼ਿਕ ਜਿਹੜਾ ਹੈਗਾ ਵਾ, ਉਹ ਪੰਜਾਬੀ ਮਿਊਜ਼ਿਕ ਦੇ ਨਾਲ ਨਾਲ ਉਹ ਦੂਜੇ ਮਿਊਜ਼ਿਕ ਨੂੰ, ਵੈਸਟ ਦੇ ਮਿਊਜ਼ਿਕ ਨੂੰ ਜ਼ਿਆਦਾ ਅਡਾਪਟ ਕਰ ਰਹੇ ਆ। ਤੇ ਉਹਦੇ ਵਿੱਚ ਜਿਹੜੇ ਹੈਗੀ ਆ, ਕਹਿ ਲਓ ਵੀ ਉਹਨਾਂ ਦੀ ਜਿਹੜੀ ਲਿਰਿਕਸ ਆ ਉਹ ਇੰਨੇ ਵਧੀਆ ਨਹੀਂ ਹੈਗੇ। ਤੁਸੀਂ ਵੀ ਜਾਣਦੇ ਹੋਵੋਗੇ ਇਹਦੇ ਬਾਰੇ, ਤੁਸੀਂ ਲੰਬੇ ਸਮੇਂ ਤੋਂ ਇਸ ਖੇਤਰ 'ਚ ਹੋ। ਇਸ ਕਰਕੇ ਜ਼ਰੂਰੀ ਆ ਕਿ ਬੱਚਿਆਂ ਨੂੰ ਪੰਜਾਬ ਦੇ ਨਾਲ ਜੋੜਨਾ, ਆਪਣੀ ਮਿੱਟੀ ਦੇ ਨਾਲ ਜੋੜਨਾ। ਖੁਸ਼ ਵੀ ਹੈਗੇ ਨੇ ਕਾਫੀ, ਪਰ ਮੈਜੋਰਟੀ ਦੇ ਵਿੱਚ ਜੇ ਮੈਂ ਗੱਲ ਕਰਾਂ ਤਾਂ ਬਾਹਲੇ ਉੱਧਰ ਖੁਸ਼ ਨਹੀਂ ਹੈਗੇ, ਕਿਉਂਕਿ ਜਿਹੜਾ ਇੱਧਰ ਉਹਨਾਂ ਜੀਵਨ ਦਾ ਲੰਬਾ ਸਮਾਂ ਗੁਜ਼ਾਰਿਆ ਹੈ, ਜਦੋਂ ਆਪਾਂ ਇੱਕ ਗਮਲੇ ਚੋਂ ਪੌਦਾ ਪੱਟ ਕੇ ਉਹਨੂੰ ਆਪਾਂ ਦੂਜੀ ਧਰਤੀ ਦੇ ਵਿੱਚ ਲਾਉਂਦੇ ਹਾਂ ਤਾਂ ਉਹ ਥੋੜ੍ਹਾ ਸਮਾਂ ਜਿਹੜਾ ਆ ਉਹ ਲਾ ਦਿੰਦਾ ਆ। ਇੱਦਾਂ ਹੀ ਉੱਥੇ ਕਾਫੀ ਹੱਦ ਤੱਕ ਆਪਣੇ ਲੋਕਾਂ ਦੇ ਜਾਣ ਕਰਕੇ ਆਪਸ ਵਿੱਚ ਮਿਲਵਰਤਨ ਕਾਫੀ ਹੈ।
ਤੇ ਉਹਦੇ ਨਾਲ ਅੱਗੇ ਨਾਲੋਂ ਤਾਂ ਵਧੀਆ ਹੈ, ਪਰ ਫਿਰ ਵੀ ਉਹ ਗੱਲਾਂ ਇੱਥੇ ਦੀਆਂ ਹੀ ਕਰਦੇ ਨੇ ਤੇ ਉਹਨਾਂ ਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਉੱਥੇ ਸਨੋ ਪੈਣ ਤੋਂ ਪਹਿਲਾਂ ਜਾਂ ਸਰਦੀਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਪੰਜਾਬ ਵੱਲ ਜਿਹੜਾ ਵਾ ਟਿਕਟ ਕਰਵਾ ਲਈ ਜਾਵੇ। ਕੰਧ ਉਹਲੇ ਪਰਦੇਸ ਔਨ Sky TV ਦਾ ਇਹ ਪ੍ਰੋਗਰਾਮ ਮੇਰੇ ਦਿਲ ਨੂੰ ਬਹੁਤ ਛੂੰਹਦਾ। ਮੈਂ ਹਮੇਸ਼ਾ ਇਹਨੂੰ ਦੇਖਦਾ ਰਹਿੰਦਾ। ਮੇਰੀ ਕੋਸ਼ਿਸ਼ ਸੀਗੀ ਕਿ ਭਾਜੀ ਦੇ ਦਰਸ਼ਨ ਕੀਤੇ ਜਾਣ ਤੇ ਅੱਜ ਇਹ ਦਰਸ਼ਨ ਹੋਏ ਆ ਤੇ ਭਾਜੀ ਨੇ ਮੈਨੂੰ ਵੀ ਇਸ ਪ੍ਰੋਗਰਾਮ ਦੇ ਵਿੱਚ ਲਿਆਂਦਾ ਆ। ਵਿੱਕੀ ਭਾਜੀ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ਔਨ Sky TV ਦੇ ਨਾਲ।